ਆ ਅਮਰੀਕਨ ਮਸ਼ੀਨ ਵਾਲਾ ਸੁੱਖਾ ਕਾਂਸੀਵਾਲ ਦੀ ਧਰਤੀ ਦਾ ਆਹ ਟਰੈਕਟਰ ਤੇ ਵੱਡਾ ਮਾਣ ਕਰਦਾ ਮੇਰੇ ਮਿੱਤਰੋ, ਵੱਡਾ ਮਾਣ ਕਰਦਾ। ਅਮਰੀਕਨ ਮਸ਼ੀਨ ਵਾਲਾ ਦਾ ਕਹਿੰਦੇ ਟਰੈਕਟਰ ਆਉਂਦਾ ਮੇਰੇ ਮਿੱਤਰੋ, ਅਮਰੀਕਨ ਮਸ਼ੀਨ ਵਾਲਾ ਦਾ। ਅੱਗੇ ਨਾ ਲੈ ਜਾਓ ਜੀ।
ਸਾਹਮਣੇ ਮੇਰੇ ਵੀਰ ਇਸ ਵੇਲੇ ਮੈਦਾਨ ਦੇ ਵਿੱਚ ਸੌ ਦਿੱਤਾ ਜਾਵੇਗਾ। ਹਰ ਇੱਕ ਟਰੈਕਟਰ ਨੂੰ ਇੱਕੀ ਇੱਕੀ ਸੌ ਦਿੱਤਾ ਜਾਣਾ। ਅਠਾਈ ਤਰੀਕ ਉਹ ਮੁਕੰਦਪੁਰ ਦੇ ਖੇਡ ਖੇਡ ਮੇਲੇ ਦੀ ਹੋਵੇਗੀ।
ਇਹ ਸਾਹਮਣੇ, ਆਓ ਸਾਹਮਣੇ ਦੇਖੋ ਨਜ਼ਾਰਾ। ਲਓ ਕਹਿੰਦੇ ਆ ਟਰੈਕਟਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਗੜ੍ਹਸ਼ੰਕਰ ਬਲਾਕ ਦੇ ਕਹਿੰਦੇ ਸਿਕੰਦਰਪੁਰ ਪਿੰਡ ਤੋਂ ਪੁੱਜਿਆ ਮੇਰੇ ਮਿੱਤਰੋ, ਸਿਕੰਦਰਪੁਰ ਪਿੰਡ ਤੋਂ ਪੁੱਜਿਆ ਇਹ ਟਰੈਕਟਰ ਮੇਰੇ ਵੀਰੋ। ਕਹਿੰਦੇ ਕੁਲਵੰਤ ਹੁਣੀ ਵਿਸ਼ੇਸ਼ ਤੌਰ ਤੇ ਲੈ ਕੇ ਆਏ ਆ ਇਹ ਟਰੈਕਟਰ ਤੇ ਕਾਂਸੀ ਵਾਲੀਆ ਸੁੱਖਾ ਰਹਿੰਦਾ ਵਿੱਚ ਅਮਰੀਕਾ ਦੇ, ਕਹਿੰਦੇ ਵੱਡਾ ਮਾਣ ਕਰਦਾ ਇਸ ਟਰੈਕਟਰ ਦੇ ਉੱਤੇ। ਲਓ ਜੌਂਡੀਅਰ ਟਰੈਕਟਰ ਮੇਰੇ ਵੀਰੋ, ਪ੍ਰੀਤ ਵਾਲੀ ਹੁਣੀ ਮਾਣ ਕਰਦੇ ਨੇ। ਲਓ ਜੱਗਾ ਜੀ ਸਾਹਮਣੇ ਖੇਡ ਮੈਦਾਨ ਦੇ ਵਿੱਚ।
ਲਾਲ ਕਹਿੰਦੇ ਇਸ ਵੇਲੇ ਸੱਤ ਬਾਬਾ ਹਰਨਾਮ ਸਿੰਘ ਜੀ ਦੀ ਅੱਗੋਂ ਅਕਾਲ ਕਿਰਪਾ ਮੇਰੇ ਵੀਰੋ ਇਸ ਟਰੈਕਟਰ ਦੇ ਉੱਤੇ। ਇਹ ਕਹਿੰਦੇ ਕਾਂਸੀ ਵਾਲੀ ਆ ਸੁੱਖਾ ਅਮਰੀਕਾ ਦੇ ਵਿੱਚ ਬੈਠਾ ਸਾਡਾ ਵੀਰ ਮਾਣ ਕਰਦਾ।
ਇਸ ਵੇਲੇ ਕਹਿੰਦੇ ਆਹ ਜੌਂਡੀਅਰ ਆਉਂਦਾ, ਜੌਂਡੀਅਰ ਆਉਂਦਾ, ਜੌਂਡੀਅਰ ਆਉਂਦਾ। ਕੋਈ ਗੱਲ ਨਹੀਂ ਜੀ, ਧੁੱਪ ਨੂੰ ਮੋੜ ਪੈ ਜਾਣਾ। ਪਹਿਲਾਂ ਪਹਿਲਾਂ ਇਹ ਤੁਣਕਾ ਤੁਣਕਾ ਕਰਕੇ ਮਿੱਟੀ ਚੜ੍ਹਦੀ ਹੁੰਦੀ ਆ ਇਹ ਕਿਸਮਤ। ਪਹਿਲਾਂ ਪਹਿਲਾਂ ਇਹ ਕਹਿੰਦੇ ਕੋਈ ਵੀ ਕੰਮ ਆ ਉਹ ਟੇਢਾ ਮੇਢਾ ਜੱਟ ਨਹੀਂ ਹੁੰਦਾ, ਪਰ ਕਹਿੰਦੇ ਹੌਲੀ ਹੌਲੀ ਕੰਮ ਲੈਣ ਤੇ ਆਈ ਜਾਂਦਾ, ਕੰਮ ਲੈਣ ਤੇ ਆਈ ਜਾਂਦਾ। ਲਓ ਦੂਜਾ ਗੇੜਾ ਸ਼ੁਰੂ ਹੋ ਗਿਆ ਤੇ ਮੁੰਡੇ ਨੇ ਗੇਰ ਦੇਤਾ।
ਕੁੱਤਾ ਸਾਲਾ ਸਾਰਿਆਂ ਨੂੰ ਲੱਗ
ਟਰੈਕਟਰ ਗੇਰ ਮੰਗਦਾ ਸੀ, ਗੇਰ ਦੇਤਾ ਤੇ ਭਾਈ ਹੁਣ ਖਿੱਚ ਲਾ ਕੰਮ ਨੂੰ, ਖਿੱਚ ਲਾ ਵੈਰੀਆ, ਖਿੱਚ ਲਾ ਵੈਰੀਆ। ਹੁਣ ਤਾਂ ਕਹਿੰਦੇ ਜੱਗੇ ਤੇਰਾ ਰਾਹ ਪੱਧਰਾ ਹੋ ਗਿਆ ਓਏ।
ਆ ਤੇਰੀ ਚਾਲ ਸੁਖਾਲੀ ਹੋ ਗਈ ਆ, ਦੂਜੇ ਗੇੜੇ ਤੇਰੀ ਚਾਲ ਸੁਖਾਲੀ ਹੋ ਗਈ ਆ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਕਹਿੰਦੇ ਆਹ ਮੁੰਡਾ ਰਮਨ ਜੌਂਡੀਅਰ ਦੇ ਨਾਲ ਕਰਦਾ ਹੋਇਆ ਪ੍ਰਦਰਸ਼ਨ।
ਬੇਅੰਤ
ਇਹਦਾ ਫਰਜ਼ ਨਹੀਂ ਬਣਦਾ ਮੈਂ ਕੁੱਤੇ ਦਾ।
ਆ ਜਾ, ਤਿਆਰ ਕਰਾ ਦਾਂ ਮੈਂ। ਇਹ ਆਉਂਦਾ ਇੰਨੀ ਕੁ ਜਗ੍ਹਾ ਤੇ ਇੱਥੇ ਗਰਾਊਂਡ ਤਿਆਰ ਕਰ ਦਿਓ।
ਅੰਦਰ ਲੈ ਕੇ ਆ ਰਹੇ ਨੇ। ਜੋ ਮਰਜ਼ੀ ਕਰੋ।
ਹਰਮਨ ਗੁਰਬਾਣੀ ਇਕਬਾਲ ਬੂਲ ਮਾਜਰਾ,
ਬ੍ਰੇਕ ਲਾ ਲਾ, ਰੋਕ ਲੈ।
ਇਕਬਾਲ ਬੂਲ ਮਾਜਰਾ।
ਆਹ ਟਰੈਕਟਰ ਕਹਿੰਦੇ ਟਰਬੋ ਫਿੱਟ ਜੋਨ, ਇਹਦੇ ਤੇ ਮੇਰੇ ਵੀਰੋ ਕਹਿੰਦੇ ਸਾਡਾ ਵੀਰ ਸਿਕੰਦਰ ਬਾਬਾ ਸੁੱਕੇ ਵਾਲਾ, ਡੀਜ਼ਲ ਫਿੱਟ ਜੋਨ ਵਾਲਿਆਂ ਦਾ ਗਿਆਰਾਂ ਹਜ਼ਾਰ ਦੇ ਨਾਲ ਜਿਹੜਾ ਵੱਡਾ ਸਨਮਾਨ ਕਰਦਾ ਮੇਰੇ ਮਿੱਤਰੋ।
ਟਰੈਕਟਰ ਥੱਲੇ ਲੱਗਦਾ ਹੀ ਨਹੀਂ।
ਡੀਜ਼ਲ ਫਿੱਟ ਜੋਨ ਵਾਲਿਆਂ ਦਾ ਸਿਕੰਦਰ ਸਿੰਘ ਬਾਬਾ ਸੁੱਕੇ ਵਾਲੇ ਵੱਲੋਂ ਕਹਿੰਦੇ ਵੱਡਾ ਸਨਮਾਨ ਕੀਤਾ ਜਾਣਾ ਕਰਕੇ ਤੇ ਪੰਜ ਸੌ ਰੁਪਈਆ ਸਾਡੇ ਵੱਲੋਂ ਵੀ ਭੇਜਦੇ ਆ ਸਾਡੇ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਆ।
ਚਾਰ
ਮੈਂ ਕਹਿੰਦਾ ਸ੍ਰੀ ਗੰਗਾ ਨਗਰ ਤੋਂ ਚੱਲ ਕੇ ਪੁੱਜਿਆ ਟਰੈਕਟਰ, ਆਹ ਟਰੈਕਟਰ ਵੀ ਬਹੁਤ ਹੀ ਦੂਰ ਤੋਂ ਪੁੱਜਿਆ ਮੇਰੇ ਵੀਰੋ। ਉਚੇਚੇ ਤੌਰ ਤੇ ਧੰਨਵਾਦ ਕਰਦੇ ਆ ਸਾਡੇ ਵੀਰਾਂ ਦਾ। ਲਓ ਦੂਜੇ ਬੰਨੇ ਦੇਖੀਏ ਇਸ ਵੇਲੇ ਕਹਿੰਦੇ ਦੁਨੀਆ ਨਹੀਂ ਬਾਬਾ ਮੇਰੇ ਵੀ ਮਾਣ ਕਰਦਾ ਮੇਰੇ ਵੀਰੋ, ਆਹ ਟਰੈਕਟਰ ਤੇ ਵੱਡਾ ਮਾਣ ਕਰਦੇ ਆ। ਲਓ ਖੇਡ ਮੈਦਾਨ ਦੇ ਵਿੱਚੋਂ ਸਾਡਾ ਵੀਰ ਇਸ ਵੇਲੇ ਟਰਬੋ ਫਿੱਟ ਜੋਨ ਵਾਲਾ ਆ ਰਿਹਾ,
ਆਜ ਟਰਬੋ ਫਿੱਟ ਜ਼ੋਨ ਵਾਲਾ ਖੇਡ ਮੈਦਾਨ ਦੇ ਵਿੱਚ ਆ ਰਿਹਾ ਹੈ ਸਿਕੰਦਰ ਸਿੰਘ ਬਾਬਾ, ਕਹਿੰਦੇ ਜ਼ਿਲ੍ਹੇ ਮੁਕਤਸਰ ਤੋਂ ਲਾਈਵ ਜੁੜਿਆ ਹੋਇਆ।
ਫਿਊਜ਼ ਹੋ ਗਿਆ ਹਨਾ
ਆਹ ਟਰੈਕਟਰ ਦੇ ਲਈ ਗਿਆਰਾਂ ਹਜ਼ਾਰ ਰੁਪਏ ਪੁੱਜਦਾ ਕੀਤਾ ਸਾਡੇ ਵੀਰ ਨੇ, ਧੰਨਵਾਦ। ਟਰੈਕਟਰਾਂ ਦੇ ਵੀਰ ਵਿਸ਼ੇਸ਼ ਤੌਰ ਤੇ ਵੀਰਾਂ ਦਾ ਵੱਡਾ ਧੰਨਵਾਦ ਆ।
ਉਹਦਾ ਗਿਆ ਸਟਾਰਟ।
ਨਾਲ ਕਹਿੰਦੇ ਬੜੇ ਪਿਆਰੇ ਵੀਰ ਆ ਸਾਡੇ ਸਾਡੇ ਭਰਾ ਬਲਬੀਰ ਇਟਲੀ, ਸਿਕੰਦਰ ਇਟਲੀ, ਅਮਨਿੱਤਰ ਇਟਲੀ, ਇਹ ਇਟਲੀ ਦੇ ਵਿੱਚ ਬੈਠੇ ਆ ਸਾਡੇ ਭਰਾ, ਇਹਨਾਂ ਦਾ ਵੀ ਧੰਨਵਾਦ ਆ।
ਸਿੰਘ ਚੌਕੀ ਸਾਬਕਾ ਸਰਪੰਚ, ਸਾਰੀ ਤਿੱਕੜੀ ਚੌਕੜੀ ਹੈ ਜਿਹੜੀ, ਧੰਨਵਾਦ ਕਰਦੇ ਆ। ਤੇ ਆਪਾਂ ਟਾਈਆਂ ਪਾਉਣ ਚਲੋ ਜੀ ਉੱਥੇ ਕਰਾਂ।
ਟਰੈਕਟਰ ਤਾਂ ਲੈ ਕੇ ਜਾ ਰਿਹਾ ਇਹ ਜਿਵੇਂ ਪਿੱਛੇ ਹੁੰਦਾ ਜੀ।
ਚਾਰ ਸਿਲੰਡਰਾਂ ਵਾਲੇ ਵੀਰ ਭਾਈ ਟਾਈਆਂ ਪਾ ਰਹੇ, ਇੱਕ ਇੱਕ ਵੀਰ ਜਿਹੜਾ ਸਟੇਜ ਤੇ ਆ ਜਾਓ, ਇੱਕ ਇੱਕ ਭਰਾ ਉਹ ਸਟੇਜ ਤੇ ਪੁੱਜੋ ਜੀ। ਅਸੀਂ ਚਾਰ ਸਿਲੰਡਰ ਵਿੱਚ ਦੀਆਂ ਟਾਈਆਂ ਉਹ ਜਿਹੜੀਆਂ ਪਾਉਣ ਜਾ ਰਹੇ ਹਾਂ, ਚਾਰ ਸਿਲੰਡਰ ਮੁਕਾਬਲੇ। ਆਓ ਜਲਦੀ ਲੈ ਕੇ ਆਓ ਵੀਰੇ ਟਰੈਕਟਰ, ਟਾਈਮ ਨਾਲ ਆਓ ਭਰਾ ਬਣ ਕੇ। ਭਾਈ ਅਗਲੇ ਮੈਚਾਂ ਵਾਲੇ ਚਾਰ ਪੰਜ ਟਰੈਕਟਰ ਜਿਹੜੇ ਗਰਾਊਂਡ ਦੇ ਵਿੱਚ ਲੈ ਕੇ ਆ ਜਾਓ।
ਨਾਲ ਟਾਇਰ ਠੰਡੇ ਰਹਿੰਦੇ ਨੇ ਪਾਣੀ ਨਾਲ।
ਵੀਰੇ। ਆ ਚਾਰ ਸਿਲੰਡਰ ਦਾ ਆਦਾ ਤਾਂ ਤਿੰਨ ਸਿਲੰਡਰ ਪੂਰਾ ਕਰਦੇ
ਸੱਤ ਪੁੱਜਿਆ ਹੋਇਆ ਤੇ ਨਾਲ ਦੀਪੂ ਆ ਸਾਡਾ ਵੀਰ,
ਹੂੰ।
ਆ ਵੀ ਬਹੁਤ ਗੱਲ ਆ।
ਇਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਜੈਸੇ ਨੇ ਲਓ ਸਾਹਮਣੇ ਮੇਰੇ ਵੀਰੋ, ਇਸ ਵੇਲੇ ਇਹ ਕਹਿੰਦੇ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਤੋਂ ਪੁੱਜਿਆ।
ਹੋਇਆ ਹੈ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅਪਰ ਅਪਾਰ ਕਿਰਪਾ ਮੇਰੇ ਵੀਰੋ, ਉਹਨਾਂ ਦੀ ਕਿਰਪਾ ਦੇ ਨਾਲ ਚੱਲਦਾ, ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ। ਲਓ ਖੇਡ ਮੈਦਾਨ ਦੇ ਵਿੱਚ ਇਹਨੂੰ ਬੇਅੰਤ ਚੀਮਾ ਕਹਿੰਦੇ ਆ ਮੇਰੇ ਵੀਰੋ, ਇਹਦੇ ਤੇ ਸੱਤ ਮਾਰ ਕਰਦਾ, ਇਹਦੇ ਤੇ ਕਹਿੰਦੇ ਸੱਤ ਮਾਰ ਕਰਦਾ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਇਹ ਬੇਅੰਤ ਚੀਮਿਆਂ ਵਾਲਾ ਇਸ ਵੇਲੇ ਕਹਿੰਦੇ ਬਵੰਜਾ ਦਸ ਜੌਂਡੀਅਰ ਦੇ ਨਾਲ ਕਮਾਲ ਕਰਦਾ ਹੋਇਆ, ਜੌਂਡੀਅਰ ਦੇ ਨਾਲ ਕਮਾਲ ਕਰਦਾ। ਇਹ ਪਹਿਲਾ ਗੇੜਾ, ਦੂਜੇ ਗੇੜੇ ਦੇ ਵਿੱਚ ਗੱਲਾਂ ਕਹਿੰਦੇ ਫੇਰ ਟਿਕਾਣੇ ਲਾਊਗਾ, ਦੂਜੇ ਗੇੜੇ ਗੱਲਾਂ ਫੇਰ ਟਿਕਾਣੇ ਲਾਊਗਾ। ਇਹ ਚਾਰ ਸਿਲੰਡਰਾਂ ਦੀਆਂ ਤਾੜੀਆਂ ਪੈ ਰਹੀਆਂ ਨੇ, ਸਾਰੇ ਗਰੁੱਪ ਆ ਜਾਣਗੇ, ਚਾਰ ਸਿਲੰਡਰਾਂ ਦੀਆਂ ਤਾੜੀਆਂ ਪੈ ਰਹੀਆਂ। ਆਓ ਪਿੱਛੇ ਦੇ ਅੰਦਰ ਕਿਤਨਾ ਪੈਣਾ ਹੋ ਗਿਆ,
ਆਹ ਟਰੈਕਟਰ ਕਹਿੰਦੇ ਚੀਮੇ ਪਿੰਡ ਤੋਂ ਪੁੱਜਿਆ ਹੋਇਆ, ਚੀਮਾ ਪਿੰਡ ਭਿੱਖੀ ਦੇ ਇਲਾਕੇ ਦੇ ਕੋਲੇ ਸੰਗਰੂਰ ਜ਼ਿਲ੍ਹੇ ਦਾ ਚੀਮਾ ਸਾਹਿਬ ਕਹਿੰਦੇ ਪ੍ਰਸਿੱਧ ਆ, ਜਿੱਥੋਂ ਦੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਜਨਮ ਭੂਮੀ। ਤੇ ਆਹ ਮੁੰਡਾ ਕਹਿੰਦੇ ਅਮਰੀਕਨ ਮਸ਼ੀਨ ਤੇ ਬੈਲਫਿਟ ਵੀ ਦੁਨੀਆ ਦੇ ਵਿੱਚ ਖੇਡਦਾ ਰਿਹਾ। ਲਓ ਕਹਿੰਦੇ ਪਹਿਲਾ ਗੇੜਾ ਬੜੀ ਗਤੀ ਦੇ ਨਾਲ ਇਹ ਟਰੈਕਟਰ ਨੇ ਕੀਤਾ। ਧਰਮਲ ਸਿੰਘ ਜੀ ਉਧਰ ਕਹਿੰਦੇ ਟਾਈਮ ਦੀਆਂ ਸੇਵਾਵਾਂ ਦੇ ਰਿਹਾ। ਦੀਪਾ ਧਾਲੀਵਾਲ, ਕਰਮਜੀਤ ਧਾਲੀਵਾਲ ਤੇ ਨਾਲ ਕਹਿੰਦੇ ਧਰਮਲ ਸਿੰਘ ਜੀ। ਮਨਦੀਪ ਸੇੜੀ ਕਹਿੰਦਾ ਆਹ ਟਰੈਕਟਰ ਦੇ ਲਈ ਗਿਆਰਾਂ ਸੌ ਦੇ ਮਾਨ ਸਨਮਾਨ ਨੇ ਮੇਰੇ ਮਿੱਤਰੋ, ਗਿਆਰਾਂ ਸੌ ਦੇ ਮਾਨ ਸਨਮਾਨ ਨੇ। ਕਹਿੰਦੇ ਸਹੇੜੀ ਵਾਲਾ ਇਹ ਕਹਿੰਦੇ ਸਾਡਾ ਵੀਰ ਮਨਜੀਤ ਹੈ, ਮਨਜੀਤ ਹੈ ਵੀਰੋ ਜੀ।
ਆਓ ਦਰਸ਼ਨ ਚੱਕਰ ਕਹਿੰਦੇ ਸਰਪੰਚ ਢਾਬੇ ਵਾਲਾ ਮਾਣ ਕਰਦਾ। ਆਹ ਮੁੰਡੇ ਦੀ ਖੇਡ ਦੇ ਉੱਤੇ ਮੇਰੇ ਵੀਰੋ, ਆਹ ਜੁੜਿਆ ਹੋਇਆ ਪੁੱਜਿਆ ਹੋਇਆ ਖੇਡ ਮੈਦਾਨ ਦੇ ਵਿੱਚ ਐਨ ਮੇਰੇ ਵੀਰੋ ਕਮਾਲ ਹੋਈ ਜਾਂਦੀ ਆ ਕਿ ਦੁਨੀਆ ਇਸ ਖੇਡ ਤੇ ਨਿਹਾਲ ਹੋਈ ਜਾਂਦੀ ਆ। ਆਹ ਦੇਖੋ ਸਾਹਮਣੇ ਐਨ ਕਹਿੰਦੇ ਜੌਂਡੀਅਰ ਦੇ ਨਾਲ ਮੇਰੇ ਵੀਰੋ ਕਰਦਾ ਹੋਇਆ ਕਮਾਲ, ਕਰਦਾ ਹੋਇਆ ਕਮਾਲ ਜੱਟ ਆਉਂਦਾ ਔਰ ਦਾ ਪਹਿਲਾ ਮੈਦਾਨ ਦੇ ਵਿੱਚ ਮੇਰੇ ਗੱਭਰੂ ਕਮਾਲ ਕਰਦਾ ਹੋਇਆ ਤੇ ਖੇਡ ਦੇ ਮੈਦਾਨ ਵਿੱਚ ਖਿੱਚ ਦੀ ਲਕੀਰ ਕਿ ਅੱਜ ਪਤਾ ਲੱਗੂ ਕਿਹੜੇ ਪਾਇਲਟ ਦਾ ਚੱਕਦਾ ਸਰੀਰ, ਕੌਣ ਮੇਰੇ ਵੀਰੋ ਅੱਜ ਬਾਜੀ ਸਫਲ ਕਰੂਗਾ। ਇਹ ਟਾਈਮ ਦੱਸੂ, ਸਮਾਂ ਦੱਸੂ, ਸਮੇਂ ਦੇ ਮੰਗਲ ਹੋਣਗੇ। ਕਿੱਥੇ ਜੱਟ ਸਿਆ ਖਿੱਚਣਾ ਪੈਣਾ ਮੁੰਡਿਆ। ਆਓ ਖਿੱਚ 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 ਖਿੱਚੇ ਨੌਜਵਾਨਾਂ। ਲਓ ਮੈਦਾਨ ਦੇ ਵਿੱਚ ਇਸ ਵੇਲੇ ਲੱਗਦਾ ਹੋਇਆ ਜ਼ੋਰ, ਲੱਗਦਾ ਹੋਇਆ ਜ਼ੋਰ।
ਓ ਬੱਲੇ ਬੱਲੇ ਬੱਲੇ,
ਓ ਬੱਲੇ ਬੱਲੇ ਬੱਲੇ, ਓ ਸ਼ਾਬਾ ਸ਼ਾਬਾ।
ਅੱਪ ਕਰ ਗਿਆ ਕਹਿੰਦੇ ਟਰੈਕਟਰ ਅੱਪ ਕਰ ਗਿਆ ਮਨਜੀਤ ਸਹੇੜੀ ਤੇ ਕਹਿੰਦੇ ਚੱਕਲ ਸਾਡਾ ਵੀਰ।
ਇਹ
ਸਾਰਾ ਕਹਿੰਦੇ ਟਰੈਕਟਰ ਪਤਾ ਲੱਗਦਾ ਮੇਰੇ ਵੀਰੋ, ਕਹਿੰਦੇ ਆਹ ਟਰੈਕਟਰ ਤੇ ਮੇਰੇ ਵੀਰੋ ਕੁਆਰਾ ਸੀ।
ਨਾ ਨਾ, ਲੈ ਗਿਆ।
ਆ ਦੂਜਾ ਲੈ ਲਿਓ।